ਨੌ ਸੱਸ ਦੀ ਕਿੱਡੀ ਰਹਿ ਵਾ, ਸਗੋਂ ਮੈਂ ਸੂਟ ਖਰੀਦ ਕੇ ਲਿਆ ਕੇ ਦਿੱਤਾ ਤੇ ਭਾਲੀ ਨਹੀਂ ਪਚੀ ਇਹਨੂੰ। ਇਹਨੂੰ ਬੰਦਾ ਕੀ ਕਵੇ ਹੁਣ ਸਿਆਣੀ ਬਿਆਣੀ ਨੂੰ, ਉਹੋ ਜੀ ਮੰਮੀ ਆ ਇਹਦੇ ਮਗਰ ਲੱਗ ਜਾਂਦੀ ਆ। ਧਾਰ ਕੱਢਦੀ ਆ, ਫਿਰ ਬਾਅਦ ਚ ਇਹਨਾਂ ਨਾਲ ਕਰਦੀ ਗੱਲ। ਕੰਮ ਵੀ ਹੁਣ ਧਾਰ ਦਾ ਮੈਨੂੰ ਦਿੱਤਾ, ਸਵੇਰ ਦਾ ਮੈਂ ਕਰਨ ਡਈ ਆ। ਦੋਵੇਂ ਸੂਟ ਸੀ ਕੇ ਹੁਣ ਮੈਂ ਹੀ ਪਾਉਂਗੀ, ਫੇਰ ਇਹਦੇ ਵੇਖੀ ਮੱਚਦੀ ਕਿੱਦਾਂ। ਹਾਏ, ਧਾਰ ਵੀ ਹੁਣ ਮੈਨੂੰ ਕੱਢਣੀ ਪੈਣੀ ਆ। ਚੰਗਾ ਸੂਟ ਲਿਆ ਕੇ ਤੇ ਮੈਂ ਸਿਆਪਾ ਹੀ ਪਾ ਲਿਆ। ਪਹਿਲਾਂ ਤਾਂ ਗੋਹਾ ਹਟਾਵਾਂ। ਚੱਲ ਪਰੇ ਹੋ। ਆ ਵੀ ਪੰਗੇ ਕਰਨੇ ਪੈਣ ਡੇ ਜਿਹੜੇ ਮੈਂ ਕਦੀ ਕੀਤੇ ਨਹੀਂ। ਇਹ ਬੁੱਢੀ ਦਾ ਤੇ ਮੈਨੂੰ ਪਤਾ ਸੀਗਾ, ਇਹਨੇ ਮੈਨੂੰ ਡੰਗਰਾਂ 'ਚ ਵਾੜਨਾ ਹੀ ਵਾੜਨਾ ਸੀ। ਜਿਹੜੇ ਕੰਮ ਮੈਨੂੰ ਨਹੀਂ ਨਾ ਪਸੰਦ, ਉਹ ਵੀ ਇਹਨੇ ਮੇਰੇ ਕੋਲ ਕਰਾਉਣਾ ਵਾ। ਚੱਲ ਪਰੇ ਹੋ। ਹਾਏ ਹਾਏ, ਮੈਨੂੰ ਤਾਂ ਗਾਈ ਵੀ ਮਾਰਨਾ ਪੈਣ ਡਈ ਆ, ਧਾਰ ਮੈਂ ਕੀ ਕੱਢਣੀ ਆ।
ਕੀ ਹੋਇਆ ਵਾ?
ਹਾਏ, ਮੇਰੇ ਤੇ ਗੁੱਟ ਤੇ ਸੱਟ ਲੱਗ ਗਈ ਆ, ਮੇਰੇ ਮਹੀਨੇ ਸੜ ਮਾਰਤੀ ਆ।
ਮਾਂ ਨੇ ਅਕਲ ਦਿੱਤੀ ਹੋਏ ਤੇ ਧਾਰ ਕੱਢਣ ਵਾਲੀ ਆਵੇ।
ਮਹੀਂ ਨੇ ਸੜਕਾਂ ਦੀ ਮਾਰਤੀ, ਮਹੀਂ ਦੇ ਲਾਗੇ ਆਵੇਂ ਤਾਂ ਮਹੀਂ ਦੇ ਤੈਨੂੰ ਤੂੰ ਦਵੇ, ਮਹੀਂ ਦੇ ਲਾਗੇ ਤੂੰ ਆਉਂਦੀ ਨਹੀਂ।
ਨਹੀਂ, ਮਾਂ ਨੇ ਅਕਲ ਹੀ ਨਹੀਂ ਦਿੱਤੀ ਧਾਰ ਕੱਢਣ ਦੀ, ਧਾਰ ਕਿੱਥੋਂ ਇਹਨੂੰ ਕੱਢਣੀ ਆ ਜਾਣੀ ਆ?
ਹਾਏ, ਮੇਰਾ ਸੱਟ ਲੱਗ ਗਈ ਆ, ਤੈਨੂੰ ਅਕਲਾਂ ਦੀ ਪਈ ਆ, ਮੈਂ ਕਿਹੜੀਆਂ ਕਿ ਧਾਰਾਂ ਨਹੀਂ ਕੱਢਦੀ।
ਤੇ ਅੱਜ ਕੀ ਹੋ ਗਿਆ?
ਹੱਦ ਹੋਈ ਇਹਦੇ ਵਾਲੀ।
ਹੁਣ ਦੀਦੀ ਦੇ ਹੱਥ ਮਹੀਂ ਪਈ ਆ ਤੇ ਉਹਨੇ ਧਾਰ ਕੱਢਣੀ ਆ।
ਇਹਨਾਂ ਨੂੰ ਆਵਾਜ਼ ਮਾਰੋ।
ਤੇ ਮੈਂ ਤੈਨੂੰ ਕਹਿਣੀ ਪੈਣੀ ਧਾਰ
ਇਹਨੇ ਕ-
ਕੀ ਕੀ ਗੱਲ ਹੋ ਗਈ ਡੈਡੀ ਜੀ?
ਉੱਤੋਂ ਨਹੀਂ ਨਿਕਲਣੀ, ਤੇਰੇ ਪਸ਼ੂਆਂ ਦੇ ਵਿੱਚ ਆਈ ਹੋਏ ਤੇ ਫੇਰ ਹੀ ਉਹ ਕੱਢੇ ਧਾਰ।
ਇਹਨੇ ਰੰਗ ਲਾ ਕੇ ਧਾਰ ਕੱਢ ਕੇ ਮਾਂ ਨੇ ਅਕਲ ਨਹੀਂ ਦਿੱਤੀ ਧਾਰ ਕੱਢਣ ਦੀ, ਕਿਤੇ ਡੰਗਰਾਂ 'ਚ ਵੜੀ ਹੋਏ ਤਾਂ ਫੇਰ ਵਾ ਨਾ।
ਮੰਮੀ, ਤੁਸੀਂ ਮੇਰੀ ਮਾਂ ਵੱਲ ਮੁੜ ਮੁੜ ਕਾਹਤੋਂ ਜਾਂਦੇ ਆ? ਜਿਹੜੀ ਮੇਰੀ ਸੱਟ ਲੱਗੀ ਉੱਤੇ ਤੇ ਵੇਖ ਲਓ।
ਸੱਟ ਲੱਗੀ ਤਾਂ ਮੈਂ ਉਹ ਗੱਲ ਮਾਂ ਫੇਰ ਦੇ ਧਾਰ ਕੱਢਣੀ ਆਉਂਦੀ ਹੋਏ ਤੇ ਆ- ਨਾ ਲੱਗਦੀ ਸੱਟ।
ਸੰਦੀਪ, ਬੋਲਿਆ ਨੀ ਕੰਮ ਬਣਦੇ ਹੁੰਦੇ।
ਤੇ ਜਦੋਂ ਦੀਦੀ ਦੇ ਹੱਥ ਪਈ ਮੱਝ ਤੇ ਮੇਰੇ ਕੋਲ ਇੱਕੋ ਦਿਨ ਕਿੱਦਾਂ ਏਦਾਂ ਮਿਲ ਜੂਗੀ?
ਤੇ ਤੈਨੂੰ ਕੀ ਗੱਲ ਵਾ ਰੋਜ਼ ਚੋਂਦੀ ਨੂੰ? ਤੂੰ ਵੀ ਦੀਦੀ ਤੇ ਤੂੰ ਹੱਥ ਪਾਈ ਤਾਂ ਰੋਜ਼ ਚੋਇਆ ਕਰੋ। ਹਾਂ, ਇੱਕ ਦਿਨ ਤੇ ਤੂੰ ਚੋਇਆ ਕਰ, ਇੱਕ ਦਿਨ ਉਹ ਚੋਇਆ ਕਰੇ।
ਚੰਗਾ।
ਮੰਮੀ, ਗੱਲ ਕੋਈ ਨਹੀਂ ਆ, ਬਹਾਨਾ ਲੱਭਣਾ ਸੀ, ਉਹਨੇ ਲੱਭ ਲਿਆ ਵਾ।
ਬਹਾਨੇ ਤੇ ਬੜੇ ਲੱਭਦੀ ਆ, ਬਹਾਨੇ ਤੇ ਬਹੁਤ ਲੱਭਦੀ ਆ ਇਹ।
ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਇੰਨਾ ਉੱਚੀ ਬੋਲੋ, ਅੱਗੇ ਬੀਪੀ ਵੱਧਦਾ ਵਾ, ਮੈਂ ਆਪੇ ਧਾਰ ਕੱਢ ਲੈਨੀ ਆ, ਕਿਤੇ ਮੇਰੇ ਹੱਥ ਨੀ ਘਾਹ ਚੱਲੇ।
ਕੀ ਕਰਾਂ, ਬੋਲਾਂ ਨਾ ਤੇ ਕੀ ਕਰਾਂ, ਬੜਾ ਸਤਾਇਆ ਇਹ ਜਨਾਨੀ ਨੇ ਮੈਨੂੰ।
ਹਾਂ, ਚਲੋ ਕੋਈ ਗੱਲ ਨਹੀਂ, ਕੱਢ ਲੈਨੀ ਮੈਂ ਧਾਰ। ਜਾਓ ਤੁਸੀਂ ਵੇਖੋ ਉਹਨੂੰ, ਦੋ ਗਰਮ ਪੱਟੀ ਬੰਨੇ ਆਪਣੇ।
ਚੱਲ ਠੀਕ, ਚੱਲ ਪੁੱਤ, ਹ- ਹਲਦੀ ਪਾ ਕੇ ਦੁੱਧ ਗਰਮ ਕਰਕੇ ਲਿਆਉਣੀ ਆ ਤੇਰੇ ਲਈ।
ਹਾਏ ਮੰਮੀ, ਹਲਦੀ ਨਾ ਪਾਵੀਂ, ਮੇਰੇ ਕੋਲ ਨਹੀਂ ਪੀਤਾ ਜਾਣਾ ਉਹ ਦੁੱਧ। ਜਾਂ ਤੂੰ ਮੈਨੂੰ ਦੁੱਧ ਗੋਦਾ ਹੀ ਘੁੱਟ ਗਰਮ ਕਰਕੇ ਲਿਆ ਦੇ ਮੇਰੇ।
ਚੱਲ ਮੈਂ ਕਰ ਲਿਆਉਣੀ ਦੁੱਧ ਗਰਮ।
ਜਾਓ ਮੰਮੀ, ਜਲਦੀ ਕਰਕੇ ਲਿਆਓ।
ਆ ਲੈ ਪੁੱਤ, ਪੱਟੀ ਬੰਨ ਲੈ ਉੱਤੇ, ਨਹੀਂ ਪੀਣਾ ਦੁੱਧ ਤਾਂ ਨਾ ਪੀ, ਤਾਂ ਹੱਥ ਪੱਟੀ ਬੰਨ ਲਾ ਉੱਤੇ।
ਬੰਨ ਲੈਣੀ ਆ ਡੈਡੀ ਜੀ, ਮੂੰਹ ਬੁਲਾ ਕੇ ਮੈਂ ਬੰਨ ਲੈਣੀ।
ਆਹੋ ਆਹੋ।
ਮੁੰਡੇ ਦੇ ਮੂੰਹ ਨੂੰ ਆ ਕਰਦੀ ਤੇ ਫਫੜੇ ਬਥੇਰੇ ਆ, ਚਲਾਕੀਆਂ ਬੜੀਆਂ ਕਰਦੀ ਆ।
ਉਹ ਚੱਲ ਕੋਈ ਨਹੀਂ, ਉਹ ਕੁੜੀ ਦੇ ਸ਼ਾਇਦ ਸੱਟ ਸੱਚ ਹੀ ਲੱਗੀ ਹੋਵੇ, ਤੂੰ ਏਦਾਂ ਨਾ ਕਰਿਆ ਕਰ, ਉਹਦਾ ਪਤਾ ਕਰੋ ਤੁਸੀਂ ਜਾ ਕੇ।
ਪਤਾ ਪੁਤਾ ਇਹਦਾ ਕੀ ਕਰਨਾ ਵਾ, ਇਹ ਤੇ ਇਦਾਂ ਦੀਆਂ ਹੀ ਮਾਰਦੀ ਰਹਿੰਦੀ ਆ। ਧਾਰ ਕੱਢਣ ਦੇ ਬਹਾਨੇ ਹੀ ਉਹ ਹੁਣ ਗੁੱਟ ਲੈ ਕੇ ਬਹਿ ਗਈ ਆ। ਕੋਈ ਸੱਟ ਸੁੱਟ ਨਹੀਂ ਗੀ ਲੱਗੀ, ਉਹ ਪਖੰਡ ਵਾ ਇਹਦੇ ਸਾਰੇ।
ਉਹ ਪਖੰਡ ਨਹੀਂ ਸੁਣੀ ਤੇ ਸ਼ਾਇਦ ਹੋ ਸਕਦਾ ਵਾ, ਲੱਗ ਵੀ ਸਕਦੀ ਆ।
ਨਹੀਂ ਲੱਗ ਗਈ ਨਹੀਂ, ਮੈਂ ਨਹੀਂ ਏਦਾਂ ਦੀ, ਮੈਂ ਸੀਲ ਵਾ ਸਾਡੀ।
ਜਾਂ ਪਤਾ ਤੇ ਕਰ ਉਹਦਾ।
ਕਰਦੀ ਆ।
ਆਹੋ।
ਹੂੰ ਲੱਗੀ ਸੀ ਮੇਰੇ ਕੋਲ ਧਾਰ ਕਢਾਉਣ, ਮੇਰੇ ਕਿਹੜੇ ਸੱਟ ਲੱਗੀ ਆ। ਦੋ ਦਿਨ ਪਖੰਡ ਹੀ ਸਹੀ, ਆਉਂਦੀ ਆ ਮੰਮੀ ਤੇ ਪੱਟੀ ਕਰਾਉਣੀ ਆ ਇੱਕ ਦੁੱਧ ਲੈ ਕੇ। ਹੂੰ ਮੈਡਮ ਲੱਗੀ ਸੀ ਮੇਰੀ ਮਾਂ ਬਣ, ਮੈਂ ਤੇ ਇਹਦੀ ਮਾਂ ਬਣ ਕੇ ਦੱਸੂਗੀ ਕਿੱਦਾਂ ਚਲਾਕੀਆਂ ਵਰਤੀ ਦੀਆਂ ਵਾ, ਇਹਨੂੰ ਵੀ ਪਤਾ ਲੱਗੂਗਾ। ਵੱਡੀ ਆਈ ਆ ਮੈਡਮ। ਹੂੰ ਲੱਗੀ ਨੰਬਰ ਬਣਾਉਣ, ਹੁਣ ਸਾਰਾ ਕੰਮ ਇੱਕੋ ਕਰਾਉਂਗੀ, ਝਾੜੂ ਵੀ ਲਾਊਗੀ, ਆਟਾ ਵੀ ਗੁੰਨੂ, ਰੋਟੀਆਂ ਵੀ ਲਾਊਗੀ। ਮੰਜੇ ਤੇ ਬਹਿ ਕੇ ਚਾਰ ਦਿਨ ਖਾਂਦੇ ਆ ਰੋਟੀ ਪਾਣੀ ਮਜ਼ੇ ਦੇ ਨਾਲ। ਡਈ ਵੱਡੀ ਚਲਾਕੋ ਬਣ, ਚਲਾਕੀਆਂ ਤੇ ਹੁਣ ਮੈਂ ਹੀ ਕਰਕੇ ਵਿਖਾ ਲੂੰਗੀ ਇਹਨਾਂ ਨੂੰ। ਹਾਏ ਹਾਏ।
ਆ ਲੈ ਸੰਦੀਪ, ਦੁੱਧ ਲੈ ਲਾ।
ਜਾ ਦੀਦੀ, ਮੇਰੇ ਪਹਿਲਾਂ ਪੱਟੀ ਬੰਨ੍ਹ ਦੇ, ਮੇਰੇ ਬੜੀ ਦਰਦ ਹੋਣ ਡਈ ਹੈ, ਜਾਂ ਮੂੰਹ ਲੈ ਕੇ ਆ।
ਪੱਟੀ ਮੈਂ ਬੰਨ ਦਿੰਨੀ ਆ। ਮੇਰੀ ਸੁਣ ਗੱਲ, ਮੈਂ ਸੱਚ ਸੱਚ ਜਿਹੜੀ ਗੱਲ ਸੀ ਨਾ ਉਹੀ ਘਰ ਵਿੱਚ ਕੀਤੀ ਆ। ਤੂੰ ਇੰਨਾ ਕਲੇਸ਼ ਪਾਇਆ ਉਹ ਗੱਲ ਨੂੰ ਲੈ ਕੇ, ਤੂੰ ਠਰਮੇ ਦੇ ਨਾਲ ਹੀ ਮੰਮੀ ਡੈਡੀ ਨੂੰ ਸਮਝਾ ਸਕਦੀ ਸੀਗੀ, ਪਰ ਨਹੀਂ, ਕਲੇਸ਼ ਪਾਇਆ, ਲੱਗ ਗਈ ਨਾ ਸੱਟ ਹੁਣ। ਹੁਣ ਚਾਰ ਦਿਨ ਕਰ ਲੈ ਰੈਸਟ।
ਉਹ ਤੇ ਤੂੰ ਮੈਨੂੰ ਪਤਾ ਹੀਗਾ ਵੀ ਕਲੇਸ਼ ਤੂੰ ਹੀ ਪਾ ਕੇ ਛੱਡਣਾ ਵਾ ਤੇ ਸੱਟ ਮੇਰੇ ਲੱਗ ਗਈ ਆ, ਹੁਣ ਮੈਨੂੰ ਹੀ ਭਰਨੀ ਪੈਣੀ ਆ।
ਕਹਿੰਦੇ ਹੁੰਦੇ ਨਾ, ਜਿਹੜਾ ਘਰੇ ਸੋ ਭਰੇ।
ਤੇ ਮੈਂ ਲਵਾਈ ਤੂੰ ਹੀ ਆ, ਜਦੋਂ ਮੈਂ ਧਾਰ ਨਹੀਂ ਕੱਢਦੀ ਤੇ ਮੈਨੂੰ ਉੱਥੇ ਡੰਗਰਾਂ ਦੇ ਵਿੱਚ ਵਾੜਤਾ ਵਾ। ਮੈਂ ਤੇ ਉਦਾਂ ਨਹੀਂ ਕਦੀ ਡੰਗਰਾਂ ਲਾਗੇ ਗਈ।
ਕੋਈ ਗੱਲ ਨਹੀਂ, ਡੰਗਰਾਂ ਲੱਗ ਕੇ ਗਈ ਚਾਹੇ ਨਹੀਂ ਗਈ, ਚਾਰ ਦਿਨ ਕਰ ਲੇਗੀ ਰੈਸਟ, ਕਿੰਨੇ ਕੁ ਦਿਨ ਕਰ ਲੇਗੀ? ਕੰਮ ਤੇ ਤੈਨੂੰ ਕਰਨਾ ਹੀ ਪੈਣਾ। ਤੂੰ ਅਜੇ ਵੀ ਆਪਣੀ ਗਲਤੀ ਨਹੀਂ ਗੀ ਮੰਨਦੀ, ਠੀਕ ਆ ਨਾ? ਮੈਂ ਤੈਨੂੰ ਇਹੋ ਦੱਸਣ ਆਈ ਸੀਗੀ ਵੀ ਤੂੰ ਗਲਤ ਕੀਤਾ ਵਾ, ਪਰ ਤੂੰ ਆਪਣੀ ਗਲਤੀ ਨਹੀਂ ਮੰਨਣੀ।
ਚੱਲ ਹੁਣ ਮੇਰੇ ਦਰਦ ਹੋਣ ਡਈ ਆ, ਮੂੰਹ ਵੀ ਲੈ ਕੇ ਆਉਂਗੀ ਕਿ ਜਾਂ ਮੈਂ ਨਾ ਫੇਰ ਕਪੱਤ ਦੀਆਂ ਹੀ ਗੱਲਾਂ ਸੋਹਣੀਆਂ ਵਾ। ਕਪੱਤ ਦੀਆਂ ਗੱਲਾਂ ਆਪ ਸੋਹੰਦੀ ਆ ਤੇ ਗੱਲਾਂ ਮੈਨੂੰ ਕਰਦੀ ਫਿਰਦੀ ਆ। ਹੂੰ, ਦੁੱਧ ਪੀਏ ਪਹਿਲਾਂ। ਹਾਏ।
ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਓ।
ਮੰਮੀ ਡੈਡੀ ਵੱਲ ਵੇਖਿਆ ਕਰ ਨਾ, ਕਿੱਦਾਂ ਵਿਚਾਰੇ ਡਏ ਆ ਤੇਰੀ ਸਪੋਰਟ ਕਰਨ, ਤੇਰੇ ਗਲਤ ਹੁੰਦਿਆਂ ਹੋਇਆਂ ਵੀ। ਪਰ ਤੂੰ ਕਹਿੰਦੀ ਆ ਕਿ ਮੈਂ ਲੜਾਈ ਤੋਂ ਬਿਨਾਂ ਰਹਿ ਨਹੀਂ ਸਕਦੀ। ਮੇਰੇ ਪਿੰਡ ਗਈ ਸੀ ਨਾ,
ਚੱਲ ਦੀਦੀ ਛੱਡ ਖੜਾ, ਹੁਣ ਤਾਂ ਮੇਰੇ ਦਰਦ ਹੋਣ ਡਈ ਆ, ਤੂੰ ਮੈਨੂੰ ਤਾਂ ਵੀ ਨਹੀਂ ਸੁਣਾਉਣੋਂ ਹਟਣ ਡਈ।
ਮੈਂ ਸੁਣਾਉਣਾ ਨਹੀਂ ਹਟਣ ਡਈ, ਸੁਣਾਉਣਾ ਤੈਨੂੰ ਮੈਂ ਤਾਂ ਨਹੀਂ ਹਟਣ ਡਈ ਵੀ ਚੱਲ ਤੈਨੂੰ ਸਮਝ ਆ ਜੇ, ਠੀਕ ਆ। ਮੇਰੇ ਪਿੰਡ ਗਈ, ਚੱਲ ਫਿਰ ਵੀ ਤੇਰਾ ਮੈਂ ਮਾਣ ਤਾਣ ਕਰਦੀ ਆ, ਪਰ ਤੂੰ ਤੇ ਚੁੱਕ ਚੁੱਕ ਭਾਂਡੇ ਮਾਰੇਂਗੀ, ਏਦਾਂ ਘਰ ਥੋੜਾ ਮਤਲਬ ਸੂਤਰ ਆਉਂਦਾ ਦੇ ਵੀ ਕੰਨ ਹੁੰਦੇ ਆ। ਲੋਕਾਂ ਨੇ ਅੱਡੀਆਂ ਚੁੱਕ ਚੁੱਕ ਕੇ ਵੇਖਣਾ ਵੀ ਖਰੇ ਇਹਨਾਂ ਦੇ ਘਰੇ ਕੀ ਚੱਲਣ ਡਿਆ ਵਾ।
ਹਾਏ ਦੀਦੀ, ਮੈਂ ਤੂੰ ਚਲਾਕ ਤੇ ਬੜੀ ਬਣਦੀ ਆਪਣੇ ਆਪ 'ਚ, ਗੱਲਾਂ ਸਾਰੀਆਂ ਤੂੰ ਦੱਸੀਆਂ ਵਾ ਤੇ ਨਾ ਮੇਰਾ ਲਾਈ ਜਾਨੀ ਆ।
ਇਹ ਵੇਖ ਨਾ, ਗਲਤ ਕੰਮ ਕੌਣ ਕਰਨ ਡਿਆ।
ਗਲਤ ਦੀਦੀ ਇਹਦੇ ਵਿੱਚ ਕੋਈ ਵੀ ਨਹੀਂ, ਮੈਂ ਤਾਂ ਸਗੋਂ ਤੇਰਾ ਸੂਟ ਲੈ ਕੇ ਆਈ ਸੀ।
ਨਹੀਂ ਸਦੈਣੇ, ਇਦਾਂ ਦਾ ਸੂਟ ਜਿਹੜਾ ਵਾ ਨਾ, ਉਹਦੇ ਨਾਲੋਂ ਨਾ ਪਾਉਣਾ ਹੀ ਚੰਗਾ। ਜਦੋਂ ਮੰਮੀ ਡੈਡੀ ਨੇ ਵੇਖਿਆ ਨਾ, ਤੇ ਉਹਨਾਂ ਨੂੰ ਵੀ ਇਹ ਇਹ ਚੀਜ਼ ਦੀ ਹੋਣੀ ਆ ਕਿ ਅਕਸਰ ਇਹਨਾਂ ਕੋਲ ਪੈਸੇ ਆਉਂਦੇ ਕਿੱਥੋਂ ਆ ਤੇ ਕਿੱਦਾਂ ਵੰਨ ਸੋਨੇ ਕੱਪੜੇ ਪਾਉਂਦੇ ਆ। ਜਦੋਂ ਉਹ ਚਾਈ ਚਾਈ ਆਪਣੇ ਹੱਥੀਂ ਲਿਆ ਕੇ ਦਿੰਦੇ ਆ, ਸਾਨੂੰ ਕੀ ਫਾਹ ਪਿਆ ਵਾ ਵੀ ਅਸੀਂ ਆਪਣੇ ਚੋਰੀ ਕੱਪੜੇ ਬਣਾਈਏ।
ਚੱਲ ਛੱਡ ਪਰਾਂ, ਜਾ ਜਾ ਕੇ ਰੋਟੀਆਂ ਬਣਾ, ਨਿਆਣੇ ਹੁਣੇ ਮੰਗਣ ਡੈ ਪਣੀਆਂ ਵਾ। ਹੂੰ ਚਲਾਕ ਤੇ ਬੜੀ ਬਣਦੀ ਆਪਣੇ ਆਪ 'ਚ, ਸਾਰਾ ਟੱਬਰ ਬੜਾ ਚਲਾਕ ਬਣਦਾ, ਮੇਰੇ ਤੋਂ ਚਲਾਕੀ ਨਹੀਂ ਜ਼ਿਆਦਾ ਕੋਈ ਵਰਤ ਸਕਦਾ। ਐਡੀ ਕੰਬਲੀ ਹੋਈ ਹੈ ਨਾ, ਦਿਮਾਗ ਸੂਟਾਂ ਦੇ ਚਲਾਈ ਫਿਰਦੀ ਆ। ਇਹਨਾਂ ਨਹੀਂ ਪਤਾ ਵੀ ਇਹ ਗੁੱਟ ਤੇ ਸੱਟ ਲੱਗੀ ਕਿ ਐਹ ਤੇ ਲੱਗੀ ਆ। ਸੱਟ ਮੇਰੇ ਇਹ ਗੁੱਟ ਤੇ ਲੱਗੀ, ਪੱਟੀ ਇਹ ਗੁੱਟ ਤੇ ਬੰਨ ਗਈ ਆ। ਹੱਦ ਹੋ ਗਈ ਹੈ ਬੁੱਢੀ ਵਾਲੀ ਵੀ।
ਮੰਮੀ ਜੀ, ਏਦਾਂ ਕਿੱਦਾਂ ਕੰਮ ਚੱਲੂਗਾ?
ਚੱਲਣਾ ਕਿੱਦਾਂ ਵਾ? ਹੁਣ ਉਹਨੇ ਤਾਂ ਬਹਾਨਾ ਲਾ ਲਿਆ ਗੁੱਟ ਦਾ, ਤੇ ਕੀ ਕਰੀਏ, ਆਪ ਨੂੰ ਸਾਰਾ ਕੰਮ ਕਰਨਾ ਪੈਣਾ।
ਨਹੀਂ, ਹੁਣ ਮੈਂ ਬੱਚੇ ਵੀ ਸਕੂਲ ਭੇਜੂੰਗੀ, ਘਰ ਦਾ ਵੀ ਕਰੂੰਗੀ।
ਹੁਣ ਮੈਂ ਤੇਰੇ ਨਾਲ ਥੋੜਾ ਥੋੜਾ ਕਰਾਇਆ ਕਰੂੰਗੀ ਕਿ ਕੀ ਕਰਨਾ ਹੁਣ, ਤੂੰ ਇਕੱਲੀ ਕਿੱਥੇ ਕਿੱਥੇ ਹੋ ਜਾਏਗੀ।
ਚੱਲ ਕੰਮ ਤੇ ਹੋ ਜਾਊਗਾ ਮੰਮੀ ਜੀ, ਕੰਮ ਦੀ ਨਹੀਂ ਕੋਈ ਗੱਲ, ਕੰਮ ਰਹਿੰਦਾ ਨਹੀਂ ਆ।
ਹੂੰ ਹੂੰ
ਮੈਨੂੰ ਤੇ ਇਹ ਆਉਣ ਡਿਆ ਵਾ ਕਿ ਜੇ ਏਦਾਂ ਕਲੇਸ਼ ਪਾਇਆ, ਇਹ ਦਿਨ ਟਪਾਉਂਦੀ ਆ ਤੇ ਸਾਰੀ ਉਮਰ ਤੇ ਨਹੀਂ ਟੱਪਣੀ ਏਦਾਂ।
ਹੂੰ ਆਹੋ ਨਹੀਂ, ਸਾਰੀ ਉਮਰ ਕਿੱਥੇ ਧੀਏ, ਦੋ ਘੜੀਆਂ ਨਹੀਂ ਲੰਘਦੀਆਂ ਤੇ ਸਾਰੀ ਉਮਰ ਕਿੱਥੋਂ ਲੰਘ ਜੂ।
ਮੈਂ ਤੁਹਾਡੇ ਨਾਲ ਅੱਗੇ ਵੀ ਦਿਨੇ ਗੱਲ ਕੀਤੀ ਸੀਗੀ, ਭਾਜੀ ਆਉਂਦੇ ਆ ਨਾ, ਬਹਿ ਕੇ ਤੇ ਇੱਕ ਵਾਰੀ ਗੱਲ ਨਿਬੇੜੀਏ।
ਹਾਂ
ਜੇ ਵੇਖਾਂਗੇ ਉਹ ਵੀ ਸਾਡੀ ਗੱਲ ਦੇ ਵਿੱਚ ਗੱਲ ਦਾ ਹੰਗਾਰਾ ਭਰਦੇ ਆ ਤੇ ਠੀਕ ਆ, ਨਹੀਂ ਤੇ ਫਿਰ ਇਹਨਾਂ ਨਾਲ ਬਹਿ ਕੇ ਕੰਮ ਨਿਬੇੜਦੇ ਆ।
ਆਹੋ, ਪਤਾ ਕੀ ਗੱਲ ਆ ਪੁੱਤ, ਮੈਂ ਤਾਂ ਉਹਦੇ ਨਾਲ ਤਾਂ ਨਹੀਂ ਗੱਲ ਕਰਦੀ, ਡਿਊਟੀ ਤੋਂ ਖਪਿਆ ਆਉਂਦਾ ਵਾ ਤੇ ਮੈਂ ਉਹਨੂੰ ਕੀ ਆਖਾਂ ਹੁਣ। ਉਹਨੇ ਆਖਣਾ ਮੈਂ ਇੱਕ ਉੱਥੋਂ ਕੰਮ ਕਰਦਾ ਆਇਆ, ਇੱਕ ਜਨਾਨੀਆਂ ਨੇ ਮੈਨੂੰ ਘਰ ਤੰਗ ਕੀਤਾ।
ਅਸਲ ਵਿੱਚ ਫਾਇਦਾ ਹੀ ਇਹ ਗੱਲ ਦਾ ਚੁੱਕਣ ਦੀ ਆ
ਚੁੱਕਣ ਤੇ ਡਈ ਆ, ਪਰ ਇਹਨੂੰ ਵੀ ਸੋਚ ਵਿਚਾਰ ਚਾਹੀਦੀ ਇਸ ਗੱਲ ਦੀ ਵੀ ਮੈਂ ਕੀ ਕਰਦੀ ਫਿਰਦੀ ਆ, ਮੈਂ ਕਿਉਂ ਇਹਨਾਂ ਨੂੰ ਜੀਆਂ ਨੂੰ ਘਰਦਿਆਂ ਨੂੰ ਤੰਗ ਕਰਨ ਡਈ।
ਕਿ ਮੇਰੀ ਸੁਣੋ ਗੱਲ, ਉਹਨੇ ਨਾ ਮਨ ਵਿੱਚ ਧਾਰਿਆ ਵਾ ਕਿ ਮੈਂ ਨਹੀਂ ਸੁਧਰਨਾ। ਜੇ ਅਸੀਂ ਇਹੋ ਜਿਹੀ ਚੀਜ਼ਾਂ ਸੋਚਦੇ ਰਹੇ ਨਾ ਵੀ ਚੱਲ ਕੋਈ ਗੱਲ ਨਹੀਂ, ਉਹ ਵਿਚਾਰਾ ਕੀ ਸੋਚੂਗਾ, ਕੀ ਕਰੂਗਾ, ਇਹਨੇ ਸਾਡਾ ਹੋਰ ਫਾਇਦਾ ਚੁੱਕਣਾ ਵਾ।
ਹੂੰ ਹੂੰ ਉਹ ਤੇ ਹੈ ਹੀ ਆ, ਲਹੂ ਪੀਂਦੀ ਆ ਸਾਡਾ, ਹੋਰ ਕੀ ਆ।
ਹੂੰ ਕੀ ਕਰੀਏ ਹੁਣ ਪੁੱਤ? ਟਾਈਮ ਪਾਸ ਕਰੋ, ਕੋਈ ਨਹੀਂ, ਹੁਣ ਕਰਦੇ ਆ ਗੱਲ, ਥੋੜੇ ਕੁ ਦਿਨ ਖਲੋ ਜੋ, ਫੇਰ ਕਰਾਂਗੇ ਗੱਲ KULWINDER ਨਾਲ, ਕੋਈ ਗੱਲ ਹੱਲ ਕਰਾਂਗੇ ਗੱਲ ਦਾ।
ਮੰਜੇ ਤੇ ਬੈਠਾ ਬੰਦਾ ਨਾਲੇ ਕਿੰਨਾ ਕੁ ਖਾਂਦਾ ਚੰਗਾ ਲੱਗਦਾ ਏਦਾਂ।
ਉਹ ਤੇ ਤੇਰੀ ਵੀ ਗੱਲ ਠੀਕ।
ਨੀਤ ਹੋਵੇ ਕੰਮ ਕਰਨ ਦੀ ਤੇ ਪਰਮਾਤਮਾ ਵੀ ਵਿੱਚ ਸਾਥ ਦਿੰਦਾ, ਤੇ ਜਦੋਂ ਨੀਤ ਹੀ ਮਾੜੀ ਰੱਖਣੀ ਆ ਤੇ ਕੰਮ ਕੋਈ ਸਿਰੇ ਚੜਨਾ ਸਵਾਦ ਨਾ।
ਹਾਂ, ਦਿੰਦਾ। ਨੀਤ ਤੇ ਮਾੜੀ ਰੱਖਣੀ ਨਹੀਂ ਚਾਹੀਦੀ ਨੀਤ।
ਮੈਂ ਵੀ ਤੁਹਾਨੂੰ ਦੱਸਾਂ, ਜਦੋਂ ਅੱਗੇ ਵੀ ਕੰਮ ਇਹਨੂੰ ਮੈਂ ਬੜੀ ਵਾਰ ਵੇਖਿਆ ਰਸੋਈ 'ਚ ਕਰਦਿਆਂ, ਇਹਨੇ ਕੰਮ ਕਰਦਿਆਂ ਨਾ ਬੁੜ ਬੁੜ ਤੁੜ ਤੁੜ ਕਰੀ ਜਾਣਾ।
ਹੂੰ ਹੂੰ ਹੂੰ
ਜਦੋਂ ਮੰਮੀ ਜੀ ਏਦਾਂ ਬੰਦਾ ਕਰਦਾ ਨਾ ਤੇ ਖਾਣ ਪੀਣ ਦਾ ਜਿਹੜਾ ਸਮਾਨ ਬਣਾਉਣਾ ਅਸਰ ਵੀ ਇਹਦੇ ਚ ਉਦਾਂ ਦਾ ਹੀ ਹੋਣਾ, ਤੇ ਜਦੋਂ ਬਾਕੀ ਜੀਆਂ ਨੇ ਖਾਣਾ ਵਾ ਤੇ ਤੁਹਾਨੂੰ ਵੀ ਪਤਾ ਵਾ ਵੀ ਉਦਾਂ ਦੇ ਸੁਭਾਅ ਹੋਣੇ ਆ।
ਸਵਾਦ ਨਹੀਂ ਰਹਿੰਦਾ ਕਿ। ਹੂੰ ਸਵਾਦ ਨਹੀਂ ਰਹਿੰਦਾ। ਇਹਦੀ ਪਤਾ ਨਹੀਂ ਆਦਤ ਕਿਹਦੇ ਤੇ ਗਈ ਆ ਕੋਈ।
ਜਿੱਦਾਂ ਦਾ ਅੰਨ ਤੇ ਉਦਾਂ ਦਾ ਹੀ ਬੰਦੇ ਦਾ ਮਨ ਹੋ ਜਾਂਦਾ ਵਾ।
ਮਨ ਹੋ ਜਾਂਦਾ। ਇਹ ਤੇ ਤੇਰੀ ਵੀ ਸਿੰਮਾ ਗੱਲ ਠੀਕ ਆ, ਪਰ ਇਹਦਾ ਸੁਭਾਅ ਹੀ ਪਤਾ ਨਹੀਂ ਕਿਹਦੇ ਤੇ ਗਿਆ ਵਾ। ਏਦਾਂ ਦਾ ਸੁਭਾਅ ਤੇ ਮੈਂ ਕਦੀ ਅਜੇ ਤੱਕ ਵੇਖਿਆ ਨਹੀਂ। ਫੇਰ ਆ ਸਮਝਾ ਸਮਝਾ ਕੇ ਵੀ ਖੱਪ ਗਈ ਮੈਂ ਵੀ ਏਦਾਂ ਨਹੀਂ ਕਰੀਦਾ, ਏਦਾਂ ਨਹੀਂ ਕਰੀਦਾ, ਹਟਦੀ ਨਹੀਂ ਇਹਨਾਂ ਗੱਲਾਂ ਤੋਂ।
ਮੈਂ ਤੇ ਆਪ ਉੱਥੋਂ ਖਪੀ ਤਪੀ ਆਈ ਆ ਤੇ ਗਾੜੀ ਆਉਂਦੇ ਨੂੰ ਫੇਰ ਉਹ ਕੋ।
ਹੈ ਤੇ ਸਹੀ ਆ। ਚੱਲ ਕੋਈ ਨਹੀਂ, ਪਾਣੀ ਧਾਣੀ ਪੀ, ਕੋਈ ਗੱਲ ਨੀ ਗੀ।
ਨਾ ਪ੍ਰੀਤ,
ਹਾਂਜੀ ਚਾਚੀ ਜੀ।
ਗੱਲ ਸੁਣ ਪੁੱਤ,
ਹਾਂਜੀ ਚਾਚੀ ਜੀ।
ਮੈਂ ਰੋਟੀ ਲੱਗੀ ਬਣਾਉਣ ਤੇ ਦੀਦੀ ਤੇਰੀ ਠੀਕ ਨਹੀਂ ਆ, ਉਹਨੂੰ ਵੀ ਫੜਾ ਦੇ ਤੇ ਦਾਦੀ ਦਾਦੂ ਨੂੰ ਵੀ ਤੂੰ ਰੋਟੀ ਬਣਾਉਣੀ ਅੱਜ।
ਹਾਂਜੀ। ਦੀਦੀ ਹਾਂਜੀ, ਠੀਕ ਆ। ਠੀਕ ਆ।
ਮੰਮੀ ਤੇਰੀ ਨੇ ਤੇ ਬਹਾਨਾ ਲੱਭ ਲਿਆ ਤੇ ਮੰਜੇ ਤੇ ਬਹਿ ਗਈ ਆ।
ਕੀ ਹੋਇਆ ਮੰਮਾ ਨੂੰ?
ਹੋਇਆ ਪੁੱਤ ਕੁਛ ਵੀ ਨਹੀਂ, ਧਾਰ ਕੱਢਣ ਘੱਲਿਆ ਸੀ, ਮਾੜੀ ਜੀ ਮੱਝ ਨੇ ਛਾੜ ਮਾਰੀ ਓ ਤੇ ਚੀਕਾਂ ਮਾਰਦੀ ਤੇ ਇਹ ਮੇਰਾ ਇਹ ਗੁੱਟ ਟੁੱਟ ਗਿਆ ਵਾ।
ਅੱਛਾ। ਕਿੱਦਾਂ?
ਐਡੀ ਛੇਤੀ ਥੋੜੇ ਗੁੱਟ ਟੁੱਟ ਜਾਂਦੇ ਆ।
ਹਾਂਜੀ।
ਤੇ ਉਹ ਬੈਠੀ ਉਹ ਮੰਜੇ ਤੇ ਹੁਣ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ ਤੇ ਆਪੇ ਕਰੋ।
ਹੁਣ ਮੰਮੀ ਠੀਕ ਆ?
ਹੈ ਤੇ ਪੁੱਤ ਠੀਕ ਆ, ਹੋਇਆ ਉਹਨੂੰ ਕੁਛ ਨਹੀਂ ਆ।
ਹਾਂਜੀ ਹਾਂਜੀ।
ਹਾਂ ਬਸ ਉਹ ਬਹਾਨੇ ਹੀ ਉਹਦੇ ਵਿੱਚ। ਦਾਦੀ ਤੇਰੀ ਦੇ ਨਾ ਬੀਪੀ ਵਧਿਆ ਸੀਗਾ ਸਵੇਰ ਦਾ,
ਹਾਂਜੀ। ਹਾਂਜੀ, ਜਦੋਂ ਮੈਂ ਆਉਣ ਡਿਆ ਸੀ ਉਦੋਂ ਵੀ ਉਹ ਪਾਣੀ ਪੂਣੀ ਪੀਣ ਡੇ ਲੂਣ ਵਾਲਾ।
ਸਵੇਰ ਦਾ ਪੁੱਤ ਕਲੇਸ਼ ਪਾਇਆ ਵਾ ਘਰ ਦੇ ਵਿੱਚ।
ਅੱਛਾ।
ਤੇ ਜਾ ਦਾਦੀ ਜੀ ਨੂੰ ਆਪਣੀ ਨੂੰ ਦਵਾਈ ਦੇ ਕੇ ਆ, ਫਿਰ ਮੈਂ ਆਵਾਜ਼ ਮਾਰਦੀ ਤੇ ਰੋਟੀ ਥਾਂ ਥਾਂ ਹੀ ਫੜਾ ਦੇ ਉਹਨਾਂ ਨੂੰ, ਮੈਂ ਤਾਂ ਪਾ ਕੇ ਫੜਾਈ ਜਾਨੀ ਹੈ।
ਠੀਕ। ਠੀਕ। ਠੀਕ।
ਜਾ।
ਪੁੱਤ ਰੋਟੀ ਖਾਏ?
ਮੰਮੀ ਰੋਟੀ ਨੂੰ ਤੂੰ ਛੱਡ, ਚਾਚੀ ਕਹਿੰਦੀ ਇਹਦੇ ਨਾਟਕਾਂ ਦਾ ਮੈਨੂੰ ਸਾਰਾ ਪਤਾ ਲੱਗ ਗਿਆ, ਕਿਹੜਾ ਇਹਦਾ ਗੁੱਟ ਟੁੱਟਾ ਹੈ ਕਿਹੜਾ ਨਹੀਂ।
ਹਾਂ। ਕਿਉਂ?
ਤੂੰ ਮੈਨੂੰ ਚੀਜ਼ੀਆਂ ਫੋਨ ਨਹੀਂ ਨਾ, ਤੇ ਮੈਂ ਤੈਨੂੰ ਹੁਣ ਸਾਰੀਆਂ ਗੱਲਾਂ ਦੱਸੀਆਂ ਹੀ ਓ।
ਹੂੰ।
ਚਾਚੀ ਕਹਿੰਦੀ ਇਹ ਸਾਰੇ ਪਖੰਡਾਂ ਦਾ ਪਤਾ ਮੈਨੂੰ, ਕਿ ਇਹ ਕਿੰਨੇ ਕੁ ਦਿਨ ਬਹਿ ਕੇ ਮੰਜੇ ਤੇ ਰੋਟੀਆਂ ਖਾ ਲੂਗੀ।
ਅੱਛਾ, ਮੈਂ ਤੇ ਮੱਝ ਨੂੰ ਸਿਖਾ ਲਿਆ ਸੀ ਕਿ ਮੇਰੇ ਸੜ ਮਾਰੀ ਤੇ ਮੇਰੇ ਗੁੱਟ ਤੇ ਸੱਟ ਲਾ ਦੀ।
ਮੰਮੀ ਚਾਚੀ ਕਹਿੰਦੀ ਆ ਵੀ ਕਿੰਨੇ ਕੁ ਦਿਨ ਧਾਰਾਂ ਨਾ ਕੱਢੋ, ਧਾਰਾਂ ਕੱਢਣਾ ਤੇ ਇਹਨੂੰ ਅਸੀਂ ਸਿਖਾ ਦਾਂਗੇ, ਸਾਨੂੰ ਵੀ ਪਤਾ ਵਾ ਇਹ ਕਿੰਨੀ ਚਲਾਕ, ਉਹ ਤੋਂ ਜ਼ਿਆਦਾ ਅਸੀਂ ਚਲਾਕ ਆ।
ਅੱਛਾ, ਇਹ ਤੈਨੂੰ ਗੱਲਾਂ ਦੱਸਣ ਦੀ?
ਹਾਂਜੀ, ਨਾਲੇ ਉਹ ਕਹਿਣ ਡਈ ਸੀ ਵੀ ਸਾਰਿਆਂ ਨੂੰ ਰੋਟੀ ਅੱਜ ਤੂੰ ਫੜਾਉਣੀ ਆ, ਮਾਂ ਤੇ ਦੀਦੀ ਵੀ ਨਹੀਂ ਠੀਕ ਆ।
ਇਹ ਗ- ਗੱਲਾਂ ਇਹ ਕਹਿੰਦੀ ਆ ਤੈਨੂੰ ਤੈਨੂੰ ਸੁਣਾਉਂਦੀ ਆ ਵੀ ਇਹ ਜਾ ਕੇ ਆਪਣੀ ਮਾਂ ਨੂੰ ਸੁਣਾਊ, ਪਰ ਇਹਨੂੰ ਇੰਨਾ ਨਹੀਂ ਪਤਾ ਵੀ ਬੱਚਿਆਂ ਦੇ ਕੰਨਾਂ 'ਚ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ।
ਮੰਮੀ, ਮੈਂ ਤੇ ਨਹੀਂ ਰੋਟੀਆਂ ਫੜਾਉਣੀਆਂ, ਆਪੇ ਤੁਸੀਂ ਫੜਾ ਦਿਓ ਜਾਂ ਮਾਂ ਤੋਂ ਫੜਾ ਦੂਗੀ। ਮੈਂ ਤੇ ਨਹੀਂ ਫੜਾਉਣੀਆਂ, ਮੇਰੇ ਕੋਲ ਤੇ ਨਹੀਂ ਹੁੰਦਾ ਕੰਮ। ਮੈਂ ਖੇਲਣਾ ਵਾ ਫਰੀ ਫਾਇਰ ਖੇਲਣੀ, ਮੈਨੂੰ ਮਨ ਕਰਦਾ ਖੇਡਣ ਦਾ ਹੁਣ।
ਕੋਈ ਨਹੀਂ ਪੁੱਤ, ਤੂੰ ਖੇਡ ਲੈ, ਦਾਦੀ ਜੀ ਆ ਗਈ ਆ, ਆਪੇ ਦਾਦੀ ਰੋਟੀਆਂ ਫੜਾਊ। ਓਦਾਂ ਤਾਂ ਦਾਦੀ ਬੜੀਆਂ ਇਹਦੀਆਂ ਸਪੋਰਟਾਂ ਕਰਦੀ ਆ, ਰੋਟੀ ਨਹੀਂ ਫੜਾ ਸਕਦੀ?
ਚੱਲ ਕੋਈ ਨਹੀਂ, ਮੈਂ ਜਾਣਾ ਬਾਹਰ ਖੇਡ ਲਾਂ ਤੇ ਫਿਰ ਮੈਂ ਤੈਨੂੰ ਸੌਂਦੇ ਆ ਫਿਰ ਅਸੀਂ ਰੋਟੀ ਖਾ ਕੇ, ਠੀਕ ਆ?
ਆਹੋ, ਕੋਈ ਨਹੀਂ ਪੁੱਤ, ਤੂੰ ਖੇਡ।
ਠੀਕ।
ਕਿੱਡੀਆਂ ਲੁੱਤੀਆਂ ਲਾਉਂਦੀਆਂ ਨਿਆਣੇ ਕੋ ਮੇਰੀਆਂ, ਪਖੰਡ ਕਰਦੀਆਂ ਫਿਰਦੀਆਂ ਵਾ। ਕੋਈ ਨਹੀਂ, ਰਾਹ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਾਉਂਗੀ, ਜਿਹੜੀ ਇਹਨਾਂ ਦੀ ਰਹਿ ਵਾ ਨਾ, ਉਹ ਚੰਗੀ ਤਰ੍ਹਾਂ ਨਿਭਾਊਂਗੀ।